ਉਹਨਾਂ ਤੇ ਅਟੈਕ ਦੀ ਉਹ ਫਾਇਲ ਕੀਤੀ ਗਈ ਹੈ ਵਿੱਚ ਮੈਂ ਮੈਂਸ਼ਨ ਕਰਨਾ ਚਾਹਾਂਗਾ ਕਿ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਨਰੈਣ ਸਿੰਘ ਚੋੜਾ ਜਿਹੜਾ ਕੋਈ ਪੁਰਾਣਾ ਕ੍ਰਿਮੀਨਲ ਵੀ ਨੇ 테ਰਰਿਸਟ ਵੀ ਨੇ ਉਹਨਾਂ ਨੂੰ ਨੋਟਿਸ ਕੀਤਾ ਫਿਰ ਫਾਲੋ ਕੀਤਾ ਉਸ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨਾਂ ਨੇ ਇਮੀਡੀਏਟਲੀ ਉਹਦੀ ਬਾਹਾਂ ਫੜ ਕੇ ਉਹਨਾਂ ਨਾਲ ਕੇ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ ਔਰ ਨਰਨ ਸਿੰਘ ਚੋੜਾ ਜਿਹੜਾ ਉਹਨੂੰ ਰਿਕਫਤਾਰ ਕਰ ਲਿਆ ਗਿਆ ਐ ਐਫ ਆਈ ਆਰ ਦਰਜ ਕੀਤੀ ਗਈ ਐ ਔਰ ਵੈਪਨ ਵੀ ਰਿਕਵਰ ਕਰ ਲਿਆ ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਇਹਨੂੰ ਇਨਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ ਸਰ ਕੋਈ ਪੋਲਿਟੀਕਲ ਐਂਗਲ ਸਾਹਮਣੇ ਆਇਆ ਸਰ ਕੋਈ ਸਰ ਕੋਈ ਸਰ ਕੋਈ ਪੋਲਿਟੀਕਲ ਐਂਗਲ ਸਾਹਮਣੇ ਆਇਆ ਕਿਉਂਕਿ ਕੋਈ ਐਂਗਲ ਕੋਈ ਬੜਾ ਪ੍ਰੀਲੀਮਿਨਰੀ ਤੌਰ ਤੇ ਤਤਥੀਸ਼ ਚੱਲ ਰਹੀ ਹੈ ਇਹਦੇ ਚ ਜਿੰਨੇ ਵੀ ਕੋਈ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜੋ ਵੀ ਇਹਦਾ ਐਂਗਲ ਆਏਗਾ ਐਨਲਿਸਿਸ ਕੀਤਾ ਜਾਏਗਾ ਉਹਦੇ ਵਿੱਚ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਬਿਲਕੁਲ ਸਿਕਿਉਰਟੀ ਵੱਧ ਹੈ ਜੀ 1200 ਬੰਦਾ ਇੱਕ ਇੱਕ ਐਸਐਸਪੀ ਲੈਵਲ ਦੇ ਸਾਡੇ ਏ.ਆਈ.ਜੀ. ਜਗਜੀਤ ਵਾਲੀਆ ਜੀ ਇਹਦੇ ਇੰਚਾਰਜ ਸੀਗੇ ਸਾਰੀ ਸਿਕਿਉਰਟੀ ਦੇ ਦੋ ਐਸਪੀਜ਼ ਨੇ باوجود ਨਹੀਂ ਜੀ ਇਹਦੇ ਵਿੱਚ ਕਿਉਂਕਿ ਇੱਥੇ ਅਸੀਂ ਫ੍ਰਿਸਕਿੰਗ ਨਹੀਂ ਕਰ ਸਕਦੇ ਤੁਹਾਨੂੰ ਪਤਾ ਹੈ ਕਿ ਧਾਰਮਿਕ ਭਾਵਨਾਵਾਂ ਨੇ ਪੁਲਿਸ ਨੇ ਰਿੰਗ ਰਾਉਂਡ ਲਾਇਆ ਸੀ ਉਸੇ ਰਿੰਗ ਰਾਉਂਡ ਕਰਕੇ ਇਹ ਜਿਹੜਾ ਪੁਲਿਸ ਦੀ ਅਲਰਟਨੈਸ ਨਾਲੀ ਸਾਰੀ ਗੱਲ ਜਿਹੜਾ ਬਚਾਅ ਹੋ ਰਿਹਾ ਕੱਲ ਵੀ ਕੱਲ ਵੀ ਕੱਲ ਵੀ ਥੋੜੇ ਰਣ ਸਿੰਘ ਜੁੜਾ ਕਰੇ ਉਸੇ ਵੀ ਆਇਆ ਸਾਹਮਣੇ ਬਹੁਤ ਸਾਰੀ ਗੱਲ ਆਪਾਂ ਦੇਖ ਲਾਂਗੇ ਜਦੋਂ ਜਿਹੜੀ ਗੱਲ ਅੱਜ ਦੇ ਇਨਸੀਡੈਂਟ ਦੀ ਉਹਨੂੰ ਆਪਾਂ ਪਹਿਲਾਂ ਤੁਹਾਨੂੰ ਕਲੀਅਰ ਕਰ ਦਈਏ ਦੇਖੋ ਜਿਹੜਾ ਵੈਪਨ ਹੈ ਉਹ ਨਾਲ ਲੈ ਕੇ ਆਇਆ ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਕੋਈ ਫ੍ਰਿਸਕਿੰਗ ਦਾ ਮੈਂ ਜਿਵੇਂ ਕਿਹਾ ਕਿ ਧਾਰਮਿਕ ਭਾਵਨਾਵਾਂ ਕਰਕੇ ਨਹੀਂ ਹੁੰਦੀ ਅਬਜ਼ਰਵੇਸ਼ਨ ਤੇ ਕਲੋਜ਼ ਪ੍ਰੋਕਸੀਮਿਟੀ ਟੀਮ ਔਰ ਜਿਹੜੀ ਕਲੋਜ਼ ਸਕਿਉਰਿਟੀ ਨੇ ਹੀ ਸਾਰੀ ਇਹ ਬਿਡ ਫਾਇਲ ਕੀਤੀ ਹੈ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਮੈਂ ਡੀਜੀ ਸਾਹਿਬ ਨਾਲ ਵੀ ਰਿਕਵੈਸਟ ਕੀਤੀ ਹੈ ਉਹਨਾਂ ਨੂੰ ਵਾਜਬ ਇਨਾਮ ਦਿੱਤਾ ਜਾਏਗਾ ਇਹਨਾਂ ਨੇ ਉਹ ਸਭ ਕਲੀਅਰ ਕਰ ਲਿਆ ਅਜੇ ਤੱਕ ਤਾਂ ਇਕੱਲੇ ਦੀ ਗੱਲ ਹੈ ਬਾਕੀ ਉਹਦੀ ਜਿਹੜੀ ਕੁਐਸਚਨਿੰਗ ਹੋਏਗੀ ਉਹਦੇ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ ਪਹਿਲਾਂ ਤਾਂ ਸਹੀ ਹੋਵੇਗੀ ਇਸ ਵੀਰ ਬਾਦ ਦੇ ਨਾਲ ਕਿਹੜੇ ਕਿਹੜੇ ਬਰਾਦ ਅਸੀਂ ਆਲਰੇਡੀ ਪਹਿਲਾਂ ਹੀ ਬੜੀ ਪੁਖਤਾ ਇੰਤਜ਼ਾਮ ਨੇ ਉਹਨਾਂ ਦੇ ਨਾਲ ਆਪਣੀ ਸਿਕਿਉਰਟੀ ਵੀ ਲੱਗੀ ਹੋਈ ਆ ਉਸ ਤੋਂ ਇਲਾਵਾ ਲੋਕਲ ਸਿਕਿਉਰਟੀ ਮੈਂ ਤੁਹਾਨੂੰ ਦੱਸੇ ਪੌਣੇ 200 ਬੰਦਾ ਸਿਵਲ ਪਾਰਚਾਟ ਦੇ ਵਿੱਚ ਲੱਗਿਆ ਹੋਇਆ ਹੈ ক্লোਜ਼ ਪ੍ਰੋਕਸਿਮਿਟੀ ਆਊਟਸਾਈਡ ਈਵਨ ਸਾਰੇ ਪਾਸੇ ਜਿੱਨੇ ਗੇਟਸ ਨੇ ਪ੍ਰਕਰਮਾ ਨੇ ਉਹਦੇ ਸਾਰੇ ਸਿਕਿਉਰਟੀ ਡਿਪਲੋਏਡ ਆ ਪਛਾਣ ਲਈ ਕੌਣ ਵੀ ਹਾਇਰਡ ਨਹੀਂ ਐਨੀ ਮੋਟੇ ਵਿਛਾਣ ਪੌਣ ਰਾਤੀ ਗੱਲਬਾਤ ਹੋਈ ਹੋਏ ਕੀ ਕਾਰਨ ਕਿ ਗੋਲੀ ਚਲਾਉਂਦਾ ਕੋਈ ਦੇਖੋ ਇਹ ਗੱਲ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਆ ਜਾਏਗਾ ਸਾਹਮਣੇ ਕੋਈ ਵੀ ਜਿਹੜਾ ਐਂਗਲ ਹੈ ਜਦੋਂ ਮੁਲਜ਼ਮ ਹੀ ਫੜਿਆ ਗਿਆ ਉਹਦੀ ਇਨਵੈਸਟੀਗੇਸ਼ਨ ਸਾਰੀ ਗੱਲ ਰਿਵੀਲ ਕਰੇਗੀ ਸਰ ਉਹਨਾਂ ਆਪਣੇ ਮੂੰਹੋਂ ਕਹਿੰਦੇ ਆ ਜੀ ਕੁਝ ਕਿਹਾ ਆਪਣੇ ਵੱਲੋਂ ਟਾਰਗੇਟ ਕਿਹਨੂੰ ਕੀਤਾ ਗਿਆ ਦੇਖੋ ਬੜੀ ਸਿੰਪਲ ਗੱਲ ਹੈ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਉਹ ਉਹਦਾ ਸਾਰਾ ਬੈਕਗ੍ਰਾਉਂਡ ਸਭ ਨੂੰ ਪਤਾ ਹੈ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹੀ ਸਾਰੀ ਗੱਲ ਅੱਗੇ ਰਿਵੀਲ ਕਰੇਗੀ ਕਿ ਡੀਪਰ ਕੌਨਸਪੀਰੇਸੀ ਕੀ ਹੈ ਜਾਂ ਨਹੀਂ ਹੈ ਵੈਪਨ ਲਾਇਸੈਂਸ ਹੀ ਸਾਰੇ ਕੰਮ ਕਰਦੇ ਉਹ ਜਦ ਤੱਕ ਰੰਗੀ ਪੁੱਛ ਕੇ ਇਸ ਚੋਂ ਨੇ ਦੱਸਿਆ ਕਿ ਕੀ ਕਾਰਨ ਹੈ ਕਿਉਂ ਗੋਲੀ ਲੱਗੀ ਮੀਡੀਆ ਦੇ ਸਰ ਮੀਡੀਆ ਦੇ ਅੱਗੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕੀ ਕਾਰਨ ਕੀ ਰਿਹਾ ਤੁਹਾਡਾ ਗੋਲੀ ਚਲਾਉਂਦਾ ਤਾਂ ਉਹਨਾਂ ਦਾ ਸੀਗਾ ਕਿ ਇਹਨਾਂ ਨੇ ਜੁਰਮ ਕਬੂਲ ਕੀਤੇ ਨੇ ਆਪਣੇ ਸ੍ਰੀ ਕਾਕਰ ਸਾਹਿਬਾ ਕੇ ਤੁਹਾਨੂੰ ਲੱਗਦਾ ਕਿ ਇਹ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਸੀ ਕੀ ਆ ਉੱਪਰੋਂ ਚਲਾਈ ਗਈ ਹੈ ਜੀ ਦੇਖੋ ਉਹ ਤਾਂ ਉਹਨੇ ਮੈਂ ਦੱਸਿਆ ਕਿ ਉਹਨੇ ਅਸੈਸੀਨੇਸ਼ਨ ਦੀ ਕੋਸ਼ਿਸ਼ ਤਾਂ ਕੀਤੀ મતલਬ ਅਟੈਂਪਟ ਕੀਤਾ ਐਟੈਕ ਦਾ ਪਰ ਸਾਡੀ ਜਿਹੜੀ ਪੁਲਿਸ ਦੀ ਅਲਰਟਨੈਸ ਕਰਕੇ ਬਚਿਆ ਆਪਣੇ ਇਹਦੇ ਮੁਲਾਜ਼ਮ ਐ ਤੁਹਾਨੂੰ ਤਿੰਨਾਂ ਦਾ ਨਾਮ ਦੱਸਿਆ ਉਹਨਾਂ ਨੇ ਹੀ ਇਹ ਉਹਨਾਂ ਦੀ ਬਾਹ ਫੜ ਲਈ ਉਹਦੇ ਮੌਕੇ ਤੇ ਤੇ ਬੜਾ ਅੱਛਾ ਇਹਨੂੰ ਇੱਕ ਵਾਰ ਜਿਹੜਾ ਬਚਾਅ ਹੋ ਗਿਆ ਸੰਗਤ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਜੀ ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਸਾਰੇ ਇੱਥੇ ਸੇਵਾ ਕਰ ਰਹੇ ਆ ਆਪਾਂ ਜਿਹੜੇ ਮਹਾਰਾਜ ਦਾ ਦੱਸੇ ਹੋਏ ਮਾਰਗ ਹੈ ਉਸ ਤੇ ਚੱਲੀਏ ਔਰ ਸ਼ਾਂਤੀ ਬਰਕਰਾਰ ਰੱਖੀਏ ਦੂਜੀ ਗੱਲ ਹੈ ਕਿ ਸਾਡੀ ਪੁਲਿਸ ਦੀ ਜਰੂਰ ਸਹਾਇਤਾ ਕਰੋ ਜਿੱਥੇ ਸਾਡੀ ਲੋੜ ਹੈ ਸਾਡੇ ਸਾਨੂੰ ਸਪੋਰਟ ਕਰੋ ਔਰ ਸਾਡੇ ਜਿਹੜੇ ਉਹਦੇ ਚ ਮਦਦ ਕਰੋ ਤਾਂ ਕਿ ਅਸੀਂ ਕੀ ਓਕੀ ਡਿਪਲॉयਮੈਂਟ ਹੁੰਦੀ ਹੈ ਬਿਕਾਜ਼ ਆਫ ਧਾਰਮਿਕ ਭਾਵਨਾਵਾਂ ਅੱਜ ਤੱਕ ਨਾਲ ਕੋਈ ਸ਼ਿਕਾਇਤ ਜੇ ਤਾਂ ਨਾ ਗੱਲ ਹੋਈ ਅਜੇ ਅਜੇ ਕੋਈ ਗੱਲ ਨਹੀਂ ਹੋਈ ਹੋਰ ਸਾਥੀ ਨਾਲ ਆਇਆ ਉਹਨਾਂ ਦਾ ਕੁਝ ਕਿਹਾ ਉਹ ਸਾਰਾ ਆਪਾਂ ਦੇਖ ਕੇ ਤੁਹਾਨੂੰ ਦੱਸਾਂਗੇ ਜੀ ਠੀਕ ਹੈ ਠੀਕ ਹੈ थैंक यू थैंक यू ਇਹ ਬੰਦੋ